ਜੂਗਾ। ਖੁੱਲ ਜਾ ਸਿਮ ਸਿਮ। ਫਸਟ ਕਲਾਸ ਟ੍ਰੇਨ 'ਚ ਬਹਿੰਦੇ ਆ। ਠੰਡ ਜਿਹੜੀ ਆ ਬਹੁਤ। ਸੋ ਸਵਾਗਤ ਕਰਦੇ ਹਾਂ ਜੀ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਣਾ ਮੈਂ ਤੁਹਾਨੂੰ ਪਹਿਲਾਂ ਦੱਸਦਾ, ਸਫ਼ਰ ਸ਼ੁਰੂ ਹੋਣ ਵਾਲਾ ਜੀ ਜਰਮਨੀ ਦੇ ਮੁਨੀਚ ਸ਼ਹਿਰ ਤੋਂ ਲੈ ਕੇ ਆਸਟਰੀਆ ਤੱਕ ਦਾ। ਲਗਭਗ ਆਪਣਾ 3 ਤੋਂ 4 ਘੰਟੇ ਦਾ ਸਫ਼ਰ ਹੋਊਗਾ। ਮੈਂ ਟ੍ਰੇਨ ਦੀ ਤੁਹਾਨੂੰ ਸੈਰ ਕਰਾਊਂਗਾ, ਕਿੱਦਾਂ ਦੀ ਹੁੰਦੀ ਆ ਟ੍ਰੇਨ। ਸੋ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਦਿਓ। ਸੋ ਤੁਹਾਡਾ ਭਰਾ ਐਵੇਂ ਪੂਰਾ ਤਿਆਰ ਬਰ ਤਿਆਰ। ਸੋ ਦੇਖ ਸਕਦੇ ਆ ਆਪਣੀ ਤਿਆਰੀ। ਤੇ ਥੱਲੇ ਆਪਾਂ ਟਰੈਕਿੰਗ ਵਾਲੇ ਸ਼ੂਜ਼, ਕਿਉਂਕਿ ਉੱਥੇ ਲੋੜ ਪੈਣੀ, ਬਰਫ਼ ਬਹੁਤ ਪੈ ਰਹੀ ਹੈ। ਬਾਕੀ ਲਗੇਜ ਵਗੈਰਾ ਮੇਰੇ ਕੋਲ 2 ਕਿਲੋ ਛੋਟਾ ਜਿਹਾ ਲਗੇਜ ਮੈਂ ਰੱਖਦਾ ਵਾਂ। ਸੋ ਚਲੋ ਠੀਕ ਹੈ ਜੀ, ਦਿਖਾਉਂਦੇ ਹਾਂ ਤੁਹਾਨੂੰ ਟ੍ਰੇਨ ਤੇ। ਜੇਕਰ ਤੁਸੀਂ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਿਓ। ਸੋ ਇਵੇਂ ਸਪੋਰਟ ਕਰਦੇ ਰਹੋ। ਧੰਨਵਾਦ। ਸੋ ਬਿਲਕੁਲ ਤੁਸੀਂ ਦੇਖ ਸਕਦੇ ਆ, ਆਪਣੀ ਟ੍ਰੇਨ ਜਿਹੜੀ ਆ ਆ ਚੁੱਕੀ ਆ। ਸੋ ਬਿਲਕੁਲ ਟ੍ਰੇਨ ਆ ਚੁੱਕੀ ਆ ਆਪਣੀ ਬਾਈ, ਸੈਕਿੰਡ, ਥਰਡ, ਆਪਣੀ business class, first class train 'ਚ ਬਹਿੰਦੇ ਆ। ਸੋ ਬਿਲਕੁਲ ਟ੍ਰੇਨ ਆਪਣੀ ਆ ਚੁੱਕੀ ਆ, ਬੈਗ ਆਪਣਾ ਰੈਡੀ ਆ। ਤੇ ਫਿਰ ਤੁਹਾਨੂੰ ਕਹਿਣਾ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰੋ। ਭੱਜ ਕੇ ਫੜਦੇ ਆਪਣੀ ਟ੍ਰੇਨ। ਸੋ ਬਿਲਕੁਲ ਇਹ ਟ੍ਰੇਨ ਹੁਣ ਆਪਣੀ ਇੱਥੋਂ ਜਾ ਰਹੀ ਆ ਜੀ ਆਸਟਰੀਆ ਤੇ। ਆਸਟਰੀਆ ਦਾ ਸਫ਼ਰ ਕਿੱਦਾਂ ਦਾ ਹੁੰਦਾ, ਪਹਿਲਾਂ ਤਾਂ ਟ੍ਰੇਨ ਦਾ ਸਫ਼ਰ ਕਰਦੇ ਆ, ਬਾਅਦ 'ਚ ਆਪਾਂ ਪਹਿਲਾਂ ਦਿਨ ਪਾਉਂਦੇ ਆ। ਸੋ ਸਾਰੀਆਂ ਬੀਬੀਆਂ, ਮਾਈਆਂ, ਝਾਈਆਂ ਸਭ ਗਈਆਂ ਚੜ੍ਹ ਤੇ ਬਾਬੇ ਰਹਿ ਗਏ ਘਾਲ। ਟ੍ਰੇਨ 'ਚ ਆਉਂਦੇ ਸਾਰ ਹੀ ਗਰਮੀ ਲੱਗਣ ਲੱਗ ਪਈ ਆ। ਸੋ ਮੇਰਾ ਇੰਨਾ ਕੁ ਲਗੇਜ ਆ। ਸੋ ਇੱਧਰ ਦੇਖ ਸਕਦੇ ਆ, ਇੱਧਰ ਆਪਣਾ ਅਪਾਰਟਮੈਂਟ ਉਵੇਂ ਆ ਜਾਂਦਾ ਵਾ ਆਪਣਾ, ਮੰਨ ਲਓ ਜਿਵੇਂ ਫਸਟ ਕਲਾਸ ਵਾਲਾ ਆਪਣਾ ਆਪਣਾ ਆ ਗਿਆ ਇਵੇਂ। ਸੋ ਆਪਣੇ ਜਿਹੜੀਆਂ ਸੀਟਾਂ ਇਵੇਂ ਰਹਿਣਗੀਆਂ, ਤਿੰਨ ਤਿੰਨ ਬੰਦੇ ਵਾਲੀਆਂ। ਹਾਲੇ ਤੇ ਕੋਈ ਨਹੀਂ ਆਇਆ, ਮੈਂ ਬਾਅਦ ਚ ਸਮਾਨ ਰੱਖਦਾ। ਤੇ ਇੱਧਰੋਂ ਵੀ ਤੁਹਾਨੂੰ ਥੋੜ੍ਹੀ ਜਿਹੀ ਆਪਣਾ ਟ੍ਰੇਨ ਵਿਖਾਉਣਾ ਵਾ। ਸੋ ਚੱਲਦੇ ਹਾਂ। ਆਹ ਟ੍ਰੇਨ ਇਕਨੋਮਿਕ ਕਲਾਸ ਵੇਖਿਓ ਖੁੱਲ੍ਹਦੀ ਕਿ ਮਾਰਨਾ ਪੈਣਾ ਕੋਈ। ਹਾਂ, ਐਂ ਖੁੱਲ੍ਹਦੀਆਂ ਇੱਥੇ। ਤੇ ਚਲੋ ਥੋੜ੍ਹਾ ਜਿਹਾ ਵਿਖਾਉਂਦੇ ਤੁਹਾਨੂੰ। ਸੋ ਬਿਲਕੁਲ ਆਪਾਂ ਸਫ਼ਰ ਕਰ ਰਹੇ ਹਾਂ ਜੀ ਜਰਮਨੀ ਤੋਂ ਆਸਟਰੀਆ। ਸੀਟਾਂ ਜਿਹੜੀਆਂ ਮੈਂ ਤੁਹਾਨੂੰ ਦਿਖਾਈਆਂ ਨੇ ਕਿਸ ਤਰ੍ਹਾਂ ਦੀਆਂ ਹੁੰਦੀਆਂ, ਗੇਟ ਇਹਨਾਂ ਟ੍ਰੇਨਾਂ ਦੇ ਵਿੱਚ ਆਪਣੇ ਆਪ ਹੀ ਖੁੱਲ੍ਹ ਜਾਂਦੇ ਨੇ। ਪੂਰੀ ਐਨ ਲਗਜ਼ਰੀ ਫੀਲਿੰਗ ਆਉਂਦੀ ਆ। ਗਰਮੀ ਜ਼ਿਆਦਾ ਹੀ ਲੱਗਦੀ, ਜੈਕਟ ਜੂਕਟ ਆਪਾਂ ਲਾਹ ਤੀ ਆ, ਠੰਡ ਤੇ ਉੱਥੇ ਜਾ ਕੇ ਪਊਗੀ। ਸੋ ਇਸ ਤਰ੍ਹਾਂ ਦੀਆਂ ਕੁਝ ਹੁੰਦੀਆਂ ਟ੍ਰੇਨਾਂ। ਆਜੋ ਮੈਂ ਤੁਹਾਨੂੰ ਇੱਕ ਵਾਰੀ ਫੇਰ ਇੱਦਾਂ ਦੀਆਂ ਸੀਟਾਂ ਦਿਖਾਉਣਾ। ਆਹ ਬੂਹਾ ਵੇਖਿਓ, ਆਪਣੇ ਆਪ ਹੀ ਖੁੱਲ੍ਹ ਜੂਗਾ। ਖੁੱਲ੍ਹ ਜਾ ਸਿਮ ਸਿਮ। ਸੋ ਇਵੇਂ ਦੀਆਂ ਹੁੰਦੀਆਂ ਨੇ ਕੁਝ ਜੀ ਸੀਟਸ ਦੀਆਂ। ਸੋ ਮੇਰੀ ਸੀਟ ਅੱਗੇ ਆ, ਤੁਹਾਨੂੰ ਵਿਖਾਉਣਾ ਨਹੀਂ ਕਿਉਂਕਿ ਲੋਕ ਥੋੜ੍ਹਾ ਮਾਈਂਡ ਕਰਦੇ ਨੇ। ਸੋ ਇੱਧਰਲੇ ਪਾਸੇ ਆਹ ਚੈੱਕ ਕਰੋ, ਜਿਹੜੀਆਂ ਇਹ ਟ੍ਰੇਨਾਂ ਹੁੰਦੀਆਂ ਨੇ, ਮੰਨ ਲਓ ਜਿਵੇਂ ਮੈਂ ਬਿਜ਼ਨਸ ਕਲਾਸ ਬੁੱਕ ਕੀਤੀ ਆ, ਇੱਥੇ ਤੁਹਾਨੂੰ ਇਵੇਂ ਟੇਬਲ ਮਿਲੂਗਾ, ਜਿਵੇਂ ਉਹ ਗੋਰਾ ਡਿਆ, ਇਵੇਂ ਆਪਾਂ ਨੂੰ ਆਹ ਟੇਬਲ ਮਿਲਿਆ ਵਾ। ਤੇ ਸਾਹਮਣੇ ਵਾਲਾ ਬੰਦਾ ਫੋਨ ਚਲਾ ਰਿਹਾ, ਉਹਦੀ ਫੋਟੋ ਕਿ ਆਪਾਂ ਨੂੰ ਖਾਣ ਪੀਣ ਨੂੰ ਮਿਲਦਾ, ਉਹ ਵੀ ਦੇਖਦੇ ਹਾਂ।
ਸੀ ਇਹਨਾਂ ਦੇ ਵਾਸ਼ਰੂਮ ਵੀ ਵਿਖਾਉਣਾ ਤੁਹਾਨੂੰ ਕਿਵੇਂ ਦੇ ਹੁੰਦੇ ਨੇ। ਸੋ ਚੈੱਕ ਕਰੋ, ਇਹਨਾਂ ਦੇ ਵਾਸ਼ਰੂਮ 'ਚ ਐਵੇਂ ਬੰਦ ਕਰਨਾ ਪੈਂਦਾ, ਸਿਗਰਟ ਨਹੀਂ ਪੀ ਸਕਦੇ। ਉਹ ਕੁੜੀਆ ਬਾਹਲੇ ਛੋਟੇ ਨੇ ਯਾਰ, ਬਾਹਲੇ ਹੀ ਛੋਟੇ ਨੇ, ਬੰਦਾ ਐਂ ਜਿਹਾ ਹੀ ਹੁੰਦਾ ਵਿੱਚ ਵੀ ਆਮ ਆਮ ਬੰਦਾ ਤੇ ਨਹੀਂ ਕਰ ਸਕਦਾ ਜੀ ਇਹਦੇ ਤੇ ਮੈਦਾਨ ਦੋਨੇ ਖੇਡ ਸਕਦਾ। ਸੋ ਬਿਲਕੁਲ ਆਪਾਂ ਕਦੀ ਬਣਾਇਆ ਤਾਂ ਨਹੀਂ ਹੈਗਾ ਬਾਥਰੂਮ ਵਿੱਚ ਵੜ ਕੇ, ਅੱਜ ਮੈਂ ਤੁਹਾਨੂੰ ਵਿਖਾਉਂਦੇ ਬਾਥਰੂਮ ਬੂਥਰੂਮ ਕਿੱਦਾਂ ਦੇ ਹੁੰਦੇ ਟ੍ਰੇਨ। ਸੋ ਦੇਖਦੇ ਹਾਂ ਟ੍ਰੇਨ ਦੀ ਜਰਨੀ ਸਾਡੀ ਕਿਵੇਂ ਦੀ ਹੁੰਦੀ ਆ, ਕੀ ਕੁਝ ਆਪਾਂ ਨੂੰ ਖਾਣ ਨੂੰ ਮਿਲਦਾ। ਸੋ ਇਹਦਾ ਟਿਕਟਾਂ ਟੁਕਟਾਂ ਦਾ ਪ੍ਰਾਈਸ ਮੈਂ ਤੁਹਾਨੂੰ ਫਿਰ ਦੱਸੂੰਗਾ। ਜੇਕਰ ਤੁਸੀਂ ਮੇਰੇ ਵਾਂਗੂ ਦੁਨੀਆ ਘੁੰਮਣਾ ਚਾਹੁੰਦੇ ਹੋ, ਪਹਿਲੇ ਤੇ ਯਾਰਾਂ ਨੂੰ ਫੋਲੋ ਕਰ ਲਓ, ਕਮੈਂਟ ਕਰਕੇ ਦੱਸਿਆ ਕਰੋ, ਫਿਰ ਤੁਹਾਨੂੰ ਸਾਰੀ ਡਿਟੇਲ ਦਿਆ ਕਰੂੰਗਾ ਆਪਾਂ ਕਿਵੇਂ ਘੁੰਮਦੇ ਹਾਂ। ਮਿਲਦੇ ਹਾਂ। ਸੋ ਬਿਲਕੁਲ ਮੈਂ ਐਂਟਰ ਕਰ ਚੁੱਕਾ ਯਾਰ ਇੰਸਬਰੁੱਕ ਦੇ। ਇੰਸਬਰੁੱਕ ਇਹ ਸ਼ਹਿਰ ਦਾ ਨਾਮ ਆ, ਮੈਂ ਤੁਹਾਨੂੰ ਦੱਸ ਦਿੰਦਾ ਆਸਟਰੀਆ ਦੇ ਵਿੱਚ ਇੰਸਬਰੁੱਕ। ਮੈਂ ਤੁਹਾਨੂੰ ਵਿਖਾਉਂਦਾ ਥੋੜ੍ਹਾ ਜਿਹਾ, ਇੱਧਰ ਚੈੱਕ ਕਰੋ। ਸੋ ਆਜੋ ਮੇਰੇ ਨਾਲ, ਤੁਹਾਨੂੰ ਮੈਂ ਬਾਹਰ ਦਾ ਮਾਹੌਲ ਵਿਖਾਉਂਦਾ। ਬਾਹਰ ਦਾ ਮਾਹੌਲ ਕੀ ਆ, ਟ੍ਰੇਨ ਹੈ ਆਪਣੀ, ਇਹ ਸਾਰੀ ਆਪਣੀ ਟ੍ਰੇਨ ਹੈ। ਮੈਂ ਕੋਸ਼ਿਸ਼ ਕਰਦਾ ਹਾਂ ਬਿਜ਼ਨਸ ਕਲਾਸ ਬੁੱਕ ਕਰਨ ਦੀ ਹਰ ਵਾਰੀ, ਕਿਉਂਕਿ ਸ਼ਾਂਤੀ ਹੁੰਦੀ। ਮੈਂ ਥੋੜ੍ਹਾ ਬਾਣੇ ਵਿੱਚ ਰਹਿਣ ਕਰਕੇ ਤਾਂ ਕਰਕੇ ਮੈਂ ਬਿਜ਼ਨਸ ਕਲਾਸ ਬੁੱਕ ਕਰਦਾ, ਕਿਉਂਕਿ ਲੋਕ ਜਿਹੜੇ ਮੇਰੇ ਵੱਲ ਬੜਾ ਦੇਖਦੇ ਨੇ, ਘੂਰਦੇ ਕਰਦੇ ਨੇ, ਤਾਂ ਕਰਕੇ ਫਿਰ ਮੈਨੂੰ ਥੋੜ੍ਹਾ ਹੁੰਦਾ ਵੀ ਆਪਣਾ ਥੋੜ੍ਹਾ ਜਿਹਾ ਵਧੀਆ ਲੈਵਲ ਮੇਨਟੇਨ ਕਰਕੇ ਰੱਖਿਆ ਜਾਵੇ। ਸੋ let's ਆਇਓ, ਤੁਹਾਨੂੰ ਵਿਖਾਉਂਦਾ ਬਾਹਰ। ਚੈੱਕ ਕਰੋ ਬਾਈ, ਬਰਫ਼ ਬਹੁਤ ਪੈਣ ਡਈ ਆ, ਮੇਬੀ -9 ਡਿਗਰੀ ਦਾ ਟੈਂਪਰੇਚਰ ਆ, ਤਾਪਮਾਨ ਹੈ, ਚੈੱਕ ਕਰੋ। ਸੋ ਆਪਾਂ ਐਂਟਰ ਕਰ ਚੁੱਕੇ ਹਾਂ। ਦੇਖੋ ਕਿੰਨਾ ਸੋਹਣਾ, ਇੱਧਰ ਦੇਖੋ ਤੁਸੀਂ, ਬਰਫ਼ ਹੀ ਬਰਫ਼ ਆ ਥੱਲੇ। ਅਤੇ ਥੋੜ੍ਹੇ ਚਿਰ ਨੂੰ ਆਪਾਂ ਪਹੁੰਚ ਜਾਣਾ ਹੈ, ਫਿਰ ਬਾਹਰ ਜਾ ਕੇ ਮੈਂ ਤੁਹਾਨੂੰ ਦਿਖਾਉਂਦਾ ਸਾਰਾ ਮਾਹੌਲ। ਸਭ ਤੋਂ ਪਹਿਲਾਂ ਆਪਾਂ ਜਾ ਕੇ ਚੈਕਿੰਗ ਕਰਾਂਗੇ ਆਪਣੇ ਹੋਸਟਲ ਦੇ ਵਿੱਚ। ਇੱਕ ਦਿਨ ਲਈ ਮੈਨੂੰ ਪਹਿਲਾਂ ਹੋਟਲ ਲੈਣਾ ਪਿਆ ਕਿਉਂਕਿ ਕੋਈ ਆਪਸ਼ਨ ਨਹੀਂ ਸੀ। ਉਹਦੇ ਤੋਂ ਬਾਅਦ ਆਪਾਂ ਹੋਸਟਲ ਬੁੱਕ ਕੀਤਾ ਹੋਇਆ ਆਪਣੇ ਵਾਸਤੇ। ਸੋ ਇੱਧਰ ਤੁਸੀਂ ਦੇਖ ਸਕਦੇ ਆ ਬਿਲਕੁਲ ਰੋਡ ਆ। ਸੋ ਬਿਲਕੁਲ ਇੰਸਬਰੁੱਕ ਆਪਾਂ ਪਹੁੰਚ ਚੁੱਕੇ ਹਾਂ। ਚਲੋ ਮਿਲਦੇ ਹਾਂ, ਧੰਨਵਾਦ। ਅਤੇ ਉੱਤਰ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਬਰਫ਼ ਪੂਰੀ ਪੈ ਚੁੱਕੀ ਆ। ਸੋ ਬਿਲਕੁਲ ਜੀ, ਆਪਣੀ ਜਰਨੀ ਜਿਹੜੀ ਸੀ ਟ੍ਰੇਨ ਦੀ ਉਹ ਪੂਰੀ ਹੋਣ ਵਾਲੀ ਆ, because train ਜਿਹੜੀ ਅੱਧਾ ਘੰਟਾ ਘੰਟਾ ਲੇਟ ਆ। ਮੈਂ ਤੁਹਾਨੂੰ ਵਿਖਾਉਂਦਾ ਵਾਂ। ਚਲੋ ਇਹ ਵੀ ਹਰੇਕ ਕੰਟਰੀ ਆਪਣੇ ਹਿਸਾਬ ਦੇ ਵਿੱਚ ਐਡਵਾਂਸਡ ਹੈ। ਹੁਣ ਮੈਂ ਆਪਣੀ ਪੂਰੀ ਤਿਆਰੀ ਦੇਖ ਸਕਦਾ, ਇੱਕ ਥੱਲੇ ਲੇਅਰ ਪਾਈ ਆ ਗਰਮ, ਫਿਰ ਉੱਪਰ ਬਾਣਾ ਵਾ, ਉੱਪਰ ਬਾਣੇ ਦੇ ਉੱਪਰ ਆ ਜੈਕਟ, ਜੈਕਟ ਦੇ ਉੱਪਰੋਂ ਆ। ਅਤੇ ਥੋੜ੍ਹਾ ਜਿਹਾ ਤੁਸੀਂ ਦੇਖ ਸਕਦੇ ਆ ਇੱਧਰ, ਤੁਹਾਨੂੰ ਦਿਖਾਉਂਦਾ ਵਾਂ। ਸੋ ਬਿਲਕੁਲ ਉੱਪਰ ਤੁਸੀਂ ਦੇਖ ਸਕਦੇ ਆ, ਇਹ ਟਾਈਮ ਵੀ ਦਿਖਾ ਰਹੀ ਹੈ, ਮੈਂ ਦਿਖਾਉਂਦਾ ਤੁਹਾਨੂੰ। ਸੋ ਬਿਲਕੁਲ ਦੇਖ ਸਕਦੇ ਆ ਇੰਸਬਰੁੱਕ ਪਹੁੰਚਣ ਵਾਲੀ ਆ ਇੱਥੇ 5 ਮਿੰਟ, ਨਾਲ ਦੀ ਨਾਲ ਟਾਈਮ ਵੀ ਦਿਖਾ ਰਹੀ ਹੈ ਟ੍ਰੇਨ 5 ਮਿੰਟ। ਅਤੇ ਬਾਹਰ ਦਾ ਤਾਪਮਾਨ ਚੈੱਕ ਕੀਤਾ ਮੈਂ, 4 ਤੇ 5 ਹੋਊਗਾ ਅਤੇ ਰਾਤ ਨੂੰ -9 ਚੱਲ ਜਾਣਾ। ਜੇ ਮੈਂ ਬਿਨਾਂ ਵਸਤਰਾਂ ਤੋਂ ਜਾਵਾਂ, ਮੈਂ ਜੰਮ ਵੀ ਸਕਦਾ ਵਾਂ। ਹੁਣ ਇੱਥੇ ਆਪਾਂ ਜਾ ਕੇ ਆਪਣਾ ਚੈੱਕ ਆਊਟ ਕਰਦੇ ਹਾਂ, ਉਹ ਚੈੱਕ ਆਊਟ ਕਹੀ ਜਾਣਾ, ਜਾ ਕੇ ਚੈੱਕ ਇਨ ਕਰਦੇ ਹਾਂ।
ਸੋ ਬਿਲਕੁਲ ਵਧਦੇ ਹਾਂ ਜੀ, ਬਾਹਰ ਨੂੰ ਚੱਲਦੇ ਹਾਂ, ਨਾਲੇ ਤੁਹਾਨੂੰ ਬਾਹਰ ਦਾ ਵਿਊ ਵਿਖਾਉਣਾ। ਬਿਜ਼ਨਸ ਕਲਾਸ ਕਰਾਉਣ ਦਾ ਇੱਕ ਫਾਇਦਾ ਹੁੰਦਾ, ਚੈੱਕ ਕਰੋ, ਆਪਣੇ ਆਪ ਹੀ ਖੁੱਲ੍ਹਦੀ ਆ ਬਾਰੀ। ਸੋ ਬੂਹੇ ਦੀ ਲਾਰੀ, ਚੱਲਦੇ ਹਾਂ ਨੈਕਸਟ, ਦੇਖਦੇ ਹਾਂ ਕੀ ਬਣਦਾ। ਸੋ ਫਾਈਨਲੀ ਗਾਇਜ਼, ਮੈਂ ਪਹੁੰਚ ਚੁੱਕਾ ਵਾਂ ਜੀ ਇਨਸਬਰੁੱਕ। ਸੋ ਚੱਲਦੇ ਹਾਂ ਥੱਲੇ, ਤੁਸੀਂ ਦੇਖ ਸਕਦੇ ਆ ਠੰਡ ਬਹੁਤ ਜ਼ਿਆਦਾ। ਪਹਿਲਾਂ ਮੈਂ ਆਪਣੇ ਬੈਗ ਲਾਹੁੰਦਾ ਵਾਂ, ਠੰਡ ਬਹੁਤ ਜ਼ਿਆਦਾ, ਨਿਕਲਦਿਆਂ ਸਾਰ ਹੀ ਧੂੰਆਂ ਨਿਕਲਣ ਲੱਗ ਗਿਆ ਮੂੰਹ 'ਚ। ਚੱਲਦੇ ਹਾਂ ਥੱਲੇ, ਵਿਖਾਉਣਾ ਤੁਹਾਨੂੰ। ਸੋ ਸਭ ਤੋਂ ਪਹਿਲਾਂ ਆਪਾਂ ਇੱਥੋਂ ਬਾਹਰ ਚੱਲਦੇ ਹਾਂ। ਤੇ ਪਹਿਲਾਂ ਆਪਾਂ ਚੈੱਕ ਇਨ ਕਰਾਂਗੇ। ਸੋ ਅੱਜ ਦਾ ਵਲੌਗ ਇੱਥੇ ਕੁ ਆਪਾਂ ਚੈੱਕ ਇਨ ਵਗੈਰਾ ਕਰਕੇ ਫਿਰ ਖਤਮ ਕਰਾਂਗੇ। ਸੋ ਚਲੋ ਚੱਲ ਬਾਹਰ ਨੂੰ ਦੇਖਦੇ ਹਾਂ, ਟੈਕਸੀ ਲੈਣੀ ਆ, ਪੈਦਲ ਜਾਣਾ ਵਾ, ਮੈਂ ਦੇਖਦਾ ਕਿਵੇਂ ਕਰਨਾ। ਸੋ ਬਿਲਕੁਲ ਆਪਾਂ ਪਹੁੰਚ ਚੁੱਕੇ ਹਾਂ ਜੀ ਇਨਸਬਰੁੱਕ, ਆਸਟਰੀਆ। ਸੋ ਸਭ ਤੋਂ ਪਹਿਲਾਂ ਆਪਾਂ ਐਗਜ਼ਿਟ ਕਰਦੇ ਹਾਂ, ਫਿਰ ਦੇਖਦੇ ਹਾਂ ਅੱਗੇ ਕੀ ਬਣਦਾ। ਠੰਡ ਜਿਹੜੀ ਆ ਬਹੁਤ ਜ਼ਿਆਦਾ ਵਾ ਇੱਥੇ, ਰਾਤ ਨੂੰ -9 ਚੱਲ ਜਾਣਾ ਵਾ। So let's go, let's do exit. ਭਾਸ਼ਾ ਦਾ ਮੈਂ ਇੱਥੇ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿਆਂ, ਭਾਸ਼ਾ ਇੱਥੇ ਡੱਚ, ਜਰਮਨੀ ਲੈਂਗੁਏਜ ਚੱਲਦੀ ਆ। ਸੋ ਉਹਦਾ ਮੈਂ ਥੋੜ੍ਹਾ ਜਿਹਾ ਜਿੱਥੇ ਵੀ ਜਾਂਦਾ ਹੁੰਦਾ ਮੈਂ ਬੇਸਿਕ ਸਿੱਖ ਲੈਂਦਾ ਵਾ। ਸੋ let's go out, ਦੇਖਦੇ ਹਾਂ ਅੱਗੇ ਹੋਸਟਲ ਕਿਵੇਂ ਪਹੁੰਚਣਾ ਆ, ਬਾਏ ਵਾਕ, ਟੈਕਸੀ ਜਾਂ ਬਾਏ ਬੱਸ। ਸੋ ਬਾਹਰ ਨਿਕਲਦੇ ਹਾਂ, ਤੁਸੀਂ ਦੇਖ ਸਕਦੇ ਆ, ਵਿਊ ਚੈੱਕ ਕਰੋ, ਬੱਲੇ ਬੱਲੇ। ਆਹ ਬੱਸਾਂ ਨੇ ਜਿਹੜੀਆਂ ਇੱਥੋਂ ਚੱਲਦੀਆਂ ਤੇ ਆਹ ਟਰਾਮ ਆ। ਕੋਸ਼ਿਸ਼ ਕਰਨੀ ਆ ਜਦੋਂ ਵੀ ਆਉਣਾ ਤੁਸੀਂ ਟਰਾਮ ਵਗੈਰਾ ਲੈਣੀ ਆ, ਬੱਸ ਨਹੀਂ ਲੈਣੀ। ਉਹ ਬੱਸ ਵੀ ਤੁਸੀਂ ਲੈ ਸਕਦੇ ਆ ਟਿਕਟ ਵਗੈਰਾ, ਟਰਾਮ 'ਚ ਟਿਕਟਾਂ ਨਹੀਂ ਲੱਗਦੀਆਂ। ਸੋ ਚਲੋ ਪਹਿਲਾਂ ਆਪਣੇ ਹੋਟਲ ਵੱਲ ਵਧਦੇ ਹਾਂ। ਸੋ ਬਿਲਕੁਲ ਤੁਸੀਂ ਦੇਖ ਸਕਦੇ ਆ ਆਪਾਂ ਐਂਟਰ ਕਰ ਚੁੱਕੇ ਹਾਂ ਇਨਸਬਰੁੱਕ। ਸੋ ਚੱਲਦੇ ਹਾਂ, ਵਧਦੇ ਹਾਂ ਆਪਣੀ ਜਰਨੀ ਵੱਲ। ਸੋ ਸਪੋਰਟ ਜ਼ਰੂਰ ਕਰਿਓ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਿਓ। ਠੰਡ ਤੇ ਹੈਗੀ, ਆਉਂਦੇ ਧੂੰਆਂ ਨਿਕਲਣ ਲੱਗ ਪਿਆ ਮੂੰਹ ਚੋਂ। ਸੋ ਬਿਲਕੁਲ ਆ ਤੁਸੀਂ ਦੇਖ ਸਕਦੇ ਆ ਰੋਡ ਤੇ ਜਿਹੜੀਆਂ ਟਰਾਮਸ ਵਗੈਰਾ, ਰੋਡ ਤੇ ਟਰਾਮ ਵਗੈਰਾ ਚੱਲਦੀਆਂ। ਹੁਣ ਤੇ ਅੰਦਰ ਗਰਮੀ ਬੜੀ ਲੱਗਦੀ ਐ, ਅੰਦਰ ਠੰਡ, ਬਾਹਰ ਠੰਡ ਐ। ਬਾਕੀ ਥੋੜ੍ਹਾ ਥੋੜ੍ਹਾ ਵੈਦਰ ਹੁਣ ਥੱਲੇ, ਥੱਲੇ ਤਾਂ ਜਸਟ ਵਿਜ਼ਿਟ ਕੀਤਾ ਆਏ ਆ, ਕੱਲ੍ਹ ਨੂੰ ਹੋਰ ਥੋੜ੍ਹੀ ਬਹੁਤੀ ਧੱਕ ਪਾਉਂਦੇ ਆ। ਦੇਖ ਸਕਦੇ ਆ ਤੁਸੀਂ ਉੱਧਰ ਸੜਕ ਪਾਰ ਕਰਦੇ ਆ, ਰੈੱਡ ਹੋ ਚੁੱਕਿਆ, ਭੱਜੋ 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 ਭੱਜੋ। ਸੋ ਇੱਧਰ ਚੱਲਦੇ ਆ। ਸੋ ਉਹ ਸਾਹਮਣੇ ਰੇਲਵੇ ਸਟੇਸ਼ਨ ਸੀ ਆ, ਤੁਸੀਂ ਦੇਖ ਸਕਦੇ ਆ ਰੋਡ ਤੇ ਜਿਹੜੀਆਂ ਟਰਾਮਸ ਚੱਲਦੀਆਂ ਨੇ। ਸੋ ਬਿਲਕੁਲ ਆਪਾਂ ਪਹਿਲਾਂ ਮੈਂ ਜਾਂਦਾ ਹੋਟਲ ਚੈੱਕ ਇਨ ਕਰ ਨਿਕਲਦੇ ਹਾਂ, ਦੇਖ ਸਕਦੇ ਆ ਤੁਸੀਂ ਇਸ ਤਰ੍ਹਾਂ ਮਾਰਕੀਟਸ ਹੁੰਦੀਆਂ ਵਾ ਜਿਹਦੇ ਤੋਂ ਤੁਸੀਂ ਫਰੂਟ ਵਗੈਰਾ ਲੈ ਸਕਦੇ ਆ ਸਸਤਾ। ਮੀਨਜ਼ it ਵੀ ਤੁਸੀਂ ਜੇਕਰ ਤੁਸੀਂ ਉੱਥੇ ਜਾਂਦੇ ਹੋ ਮਾਰਕੀਟ ਦੇ ਵਿੱਚ ਤਾਂ ਤੁਹਾਨੂੰ ਥੋੜ੍ਹਾ ਸਸਤੀ ਮਿਲਦੀ ਹੈ ਗੱਲਬਾਤ, ਨਹੀਂ ਤਾਂ ਉਵੇਂ ਜੇਕਰ ਤੁਸੀਂ ਹੋਸਟਲ ਵਗੈਰਾ ਜਾਂ ਕਿਤੇ ਹੋਰ ਖਾਣਾ ਖਾਣ ਜਾਂਦੇ ਹੋ ਰੈਸਟੋਰੈਂਟ 'ਤੇ, ਉੱਥੇ ਕੰਮ ਮਹਿੰਗਾ ਚੱਲਦਾ। ਸੋ ਚਲੋ ਚੱਲਦੇ ਹਾਂ, ਲੈ ਕੇ ਚੱਲਦੇ ਹਾਂ। ਹਰੇਕ ਕਿਤੇ ਮਸਟੰਡੇ ਵਗੈਰਾ ਤੁਹਾਨੂੰ ਜਿਹੜੇ ਆ ਮਿਲ ਜਾਣਗੇ ਹਰੇਕ ਸ਼ਹਿਰ ਦੇ ਵਿੱਚ। ਅਤੇ ਮੇਰੀ ਜਿਹੜੀ ਆ ਲੜਾਈ ਵੀ ਬੜੀ ਹੁੰਦੀ ਹੁੰਦੀ ਲੋਕਾਂ ਨਾਲ, ਅਤੇ ਮੈਂ ਕਦੀ ਨਹੀਂ, ਮੈਨੂੰ 3 ਸਾਲ ਹੋ ਗਏ ਡਰਦੇ ਨੂੰ, ਉਹ ਡਰਦੇ ਨੂੰ ਕਿਸੇ ਨਾਲ ਘੁੰਮਦੇ ਨੂੰ, ਪਰ ਆਪਾਂ ਕਦੀ ਨਹੀਂ ਕਿਸੇ ਲੰਡੂ ਤੋਂ ਡਰੇ। ਬੜੇ ਆਏ ਨਸ਼ੇੜੀ ਨਸ਼ੇੜੀ ਜਿਹੇ, ਪਰ ਮਹਾਰਾਜ ਦੀ ਬੜੀ ਕਿਰਪਾ ਰਹੀ। ਸੋ ਚਲੋ ਚੱਲਦੇ ਹਾਂ, ਵੱਧਦੇ ਹਾਂ ਆਪਣੇ ਸਫ਼ਰ ਵੱਲ। ਸੋ ਬਿਲਕੁਲ ਤੁਸੀਂ ਦੇਖ ਸਕਦੇ ਆ ਫਿਰ ਰੈੱਡ ਲਾਈਟ ਬਾਜ਼ਾਰ, ਵਾਓ, ਲਾਈਟਿੰਗ ਠੀਕ ਠਾਕ ਆ ਹਾਲੇ। ਸਵੇਰ ਨੂੰ ਪਤਾ ਲੱਗੂਗਾ ਕਿਵੇਂ ਖੂਬਸੂਰਤੀ ਦਾ, ਰਾਤ ਨੂੰ ਹਾਲੇ ਤਾਂ ਠੀਕ ਠਾਕ ਹੈ, ਸਵੇਰੇ ਦੇਖਦੇ ਹਾਂ। ਬਾਕੀ ਪਾਰ ਕਰਦੇ ਹਾਂ ਰੋਡ, ਹਾਲੇ ਰੈੱਡ ਲਾਈਟ ਹੋਈ ਆ। ਸੋ ਬਿਲਕੁਲ ਗ੍ਰੀਨ ਲਾਈਟ ਹੋ ਚੁੱਕੀ ਆ। ਥੋੜ੍ਹੀ ਥੋੜ੍ਹੀ ਭਾਸ਼ਾ ਪੜ੍ਹਦੇ ਜਾਂਦੇ ਆ। ਪੇਕਰਾ ਬੇਕਰੀਆ ਬੇਕਰੀਅਰ ਬੇਕਰੀਅਰੀਆ, ਪਤਾ ਨਹੀਂ ਕੀ ਬਕਰੀਆ, ਬੇਕਾਰ ਹੀ ਆ। ਚੱਲਦੇ ਹਾਂ ਅੱਗੇ। ਸੋ ਉਹਨੂੰ ਕ੍ਰਿਸਮਸ ਨੂੰ ਮੁੱਖ ਰੱਖਦੇ ਹੋਏ ਸੋ ਤਿਆਰੀਆਂ ਚੱਲ ਰਹੀਆਂ ਫੁੱਲ ਆ। ਚੱਲਦੇ ਹਾਂ ਜੀ ਅੱਗੇ। ਸੋ ਚੈੱਕ ਕਰੋ ਉੱਪਰ ਸਜਾਵਟ ਉਧਰ ਵੀ ਕ੍ਰਿਸਮਸ ਦੀਆਂ। ਸੋ ਚੱਲਦੇ ਹਾਂ ਅੱਗੇ, let's go. ਸੋ ਬਿਲਕੁਲ ਆਪਾਂ ਪਹੁੰਚ ਚੁੱਕੇ ਹਾਂ ਜੀ ਆਪਣੇ ਹੋਟਲ ਦੇ ਬਾਹਰ। ਨਾਓ ਮੈਂ ਚੈੱਕ ਇਨ ਕਰਦਾ ਵਾਂ। ਇਹਦਾ ਮੈਨੂੰ ਬੜਾ ਮਹਿੰਗਾ ਪੈ ਗਿਆ ਯਾਰ, ਰਿਵੀਲ ਨਹੀਂ ਕਰਨਾ ਕਿਉਂਕਿ ਲੋੜ ਹੀ ਨਹੀਂ ਹੈਗੀ ਆਪਾਂ ਨੂੰ, ਤੇ ਬਸ ਮਹਿੰਗਾ ਪੈ ਗਿਆ 120 ਯੂਰੋ, 120 ਯੂਰੋ ਭਾਵ 12,000 ਰੁਪਏ ਦਾ। ਸੋ ਚੱਲਦੇ ਹਾਂ ਅੰਦਰ, ਪਹਿਲਾਂ ਪੁੱਲ ਕਰਨਾ ਪਊ। ਆਪਣਾ ਪਾਸਪੋਰਟ ਲੈ ਕੇ ਉਹ ਹਲੇ ਚੈਕਿੰਗ ਕਰ ਰਿਹਾ। ਮੇਰਾ ਇਰਾਦਾ ਤੁਹਾਨੂੰ ਮੈਂ ਉਹਨਾਂ ਹੋਸਟਲ ਦਾ, ਕਹਿੰਦਾ ਤੁਸੀਂ ਯਾਰ ਕੌਣ, ਕਹਿੰਦਾ ਕਿੱਥੋਂ ਆਏ, ਕਿਵੇਂ, ਕਹਿੰਦਾ ਬੜੀ ਯਾਰ ਮੇਰਾ ਨਾਲ ਗੱਲ ਕੀਤੀ, ਕਹਿੰਦਾ ਤੁਸੀਂ ਬਾਬਾ ਜੀ ਆਨੰਦ ਲਓ ਨਾ। ਮੈਂ ਕਿਹਾ, ਕਹਿੰਦਾ ਚੈੱਕ ਕਰੋ ਤੁਸੀਂ, ਆਪਾਂ ਪਹੁੰਚ ਚੁੱਕੇ ਹਾਂ ਜੀ ਹੋਟਲ ਸੈਂਟਰਲ। ਸੋ ਜੇਕਰ ਤੁਸੀਂ ਆਉਣਾ ਤੁਹਾਨੂੰ ਪਹਿਲਾਂ ਬੁਕਿੰਗ ਕਰਨੀ ਪਊਗੀ, ਮੈਂ ਥੋੜ੍ਹੀ ਲੇਟ ਕੀਤੀ, ਇਸ ਕਰਕੇ ਮੈਨੂੰ ਥੋੜ੍ਹਾ ਐਕਸਪੈਂਸਿਵ ਪਿਆ ਵਾ। ਸੋ that's why. ਸੋ ਅੱਗੇ ਚੱਲਦੇ ਹਾਂ, ਬਾਕੀ ਮੈਨੂੰ ਚੈਕਿੰਗ ਹੋ ਰਹੀ ਹੈ। ਸੋ ਅੱਗੇ ਤੁਹਾਨੂੰ ਰੂਮ, ਸੋ ਆਪਾਂ ਨੂੰ ਮਿਲਿਆ ਵਾ ਜੀ 101 ਰੂਮ ਨੰਬਰ। ਸੋ ਇਸ ਤਰ੍ਹਾਂ ਲਿਖੇ 110, 109, 106, 104। ਕੁੜੀਆਂ ਗੁਫਾ ਹੀ ਆ ਗਏ ਕੁੜੀਆਂ ਕਮਰੇ ਤੇ ਕਾ ਉਹ ਕੁੜੀਆਂ ਕੁੱਧਰ ਜਾ ਕੇ ਇੱਕ ਨੰਬਰ ਤੇ ਤੁਹਾਨੂੰ ਮੈਨੂੰ ਫੇਰ ਦੁਬਾਰਾ ਬੈਗ ਲੈ ਕੇ ਆਉਣੇ ਪੈਣਗੇ। ਸ਼ਿਟ ਯਾਰ, ਬਾਅਦ ਚ ਵਿਖਾਉਣਾ ਤੁਹਾਨੂੰ ਕਮਰਾ। ਸੋ ਬਿਲਕੁਲ ਤੁਸੀਂ ਦੇਖ ਸਕਦੇ ਆ ਇਹ ਮੇਰਾ ਹੋਟਲ ਆ, ਹੋਟਲ ਸੈਂਟਰਲ ਦੇ ਨਾਮ ਤੋਂ। ਸੋ ਬਿਲਕੁਲ ਮੈਂ ਪਹੁੰਚ ਚੁੱਕਿਆ ਵਾਂ ਜੀ ਆਸਟਰੀਆ, ਤੇ ਹੁਣ ਮੇਰੇ ਥੋੜ੍ਹੇ ਦਿਨ ਆਸਟਰੀਆ 'ਚ ਬੀਤਣਗੇ ਤੇ ਹੁਣ ਮੈਂ ਚੱਲਿਆ ਵਾਂ ਕੁਝ ਛਕਣ ਛਕਾਉਣ। ਤੇ ਮੇਰਾ ਇਰਾਦਾ ਕੋਈ ਨਾ ਕੋਈ ਹੋਸਟਲ ਵਗੈਰਾ, ਉਹ ਹੋਸਟਲ ਗਈ ਨਾ ਰੈਸਟੋਰੈਂਟ ਲੱਭਦੇ ਹਾਂ, ਕੁਝ ਖਾਂਦੇ ਹਾਂ। ਸੋ ਮੇਰਾ ਇਰਾਦਾ ਅੱਜ ਦੀ ਵੀਡੀਓ ਮੈਂ ਇੱਥੇ ਸਟਾਪ ਕਰਦਾ ਜਿੰਨਾ ਕੁ ਵੀ ਬਣ ਗਿਆ, ਕਿਉਂਕਿ ਜੇਕਰ ਮੇਰਾ ਸਾਰਾ ਧਿਆਨ ਵਲੋਗ 'ਚ ਰਹੂਗਾ ਤੇ ਮੈਂ ਆਪਣੇ ਆਪ ਨੂੰ ਟਾਈਮ ਨਹੀਂ ਦੇ ਸਕਦਾ, ਕੁਝ ਖਾ ਪੀ ਨਹੀਂ ਸਕਦਾ, ਸਾਰਾ ਟਾਈਮ ਵਲੋਗ 'ਚ ਹੀ ਲੰਘ ਜਾਂਦਾ। ਸੋ ਬਹੁਤ ਸੋਹਣਾ ਸ਼ਹਿਰ ਆ, ਬਾਕੀ ਸਵੇਰ ਨੂੰ ਐਕਸਪਲੋਰ ਕਰਦੇ ਹਾਂ। ਤੇ ਕਿਉਂਕਿ ਇੱਥੇ ਸਨੋ ਵਗੈਰਾ ਜ਼ਿਆਦਾ ਬਣਦੀ ਆ, ਸੋ ਉਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਕ੍ਰਿਸਮਸ ਨੂੰ ਮੁੱਖ ਰੱਖਦੇ ਹੋਏ ਇਸ ਤਰ੍ਹਾਂ ਦੇ ਬੰਦੇ ਬੁੜੀਆਂ ਜਿਹੇ ਲਾ ਦਿੱਤੇ ਗਏ ਨੇ।
ਤਾਂ ਜੋ ਪਬਲਿਕ ਨੂੰ ਕ੍ਰੀਏਟ ਕਰਨ ਵਾਸਤੇ। ਸੋ ਉੱਧਰ ਵੀ ਤੁਸੀਂ ਦੇਖ ਸਕਦੇ ਆ ਕ੍ਰਿਸਮਸ ਨੂੰ ਮੁੱਖ ਰੱਖਦੇ ਹੋਏ ਇਹਨਾਂ ਦੇ ਦੇਸ਼ਾਂ ਦੇ ਵਿੱਚ ਇੱਧਰ ਵੀ ਸਾਰੇ ਪਾਸੇ ਜਿਹੜੀਆਂ ਤਿਆਰੀਆਂ ਕ੍ਰਿਸਮਸ ਦੀਆਂ ਕੀਤੀਆਂ ਗਈਆਂ। ਅਤੇ ਭਰਾ ਤੁਹਾਡਾ ਉਵੇਂ ਹੀ ਬਾਣੇ 'ਚ ਹੀ ਕਛਹਿਰੇ 'ਚ ਹੀ ਘਾਲ, ਲੋਕੀ ਮੇਰੇ ਵੱਲ ਵੇਂਹਦੇ, ਇਹਨਾਂ ਨੇ ਇੰਨੇ ਇੰਨੇ ਥੱਲੇ ਪਜਾਮੇ ਪਜੂਮੇ ਜਿਹੇ ਮੋਟੀਆਂ, ਆਪਾਂ ਵੀ ਆਪਣਾ ਪ੍ਰਬੰਧ ਕੀਤਾ ਹੋਇਆ, ਪਰ ਊਂ ਗੱਲ ਕਰਦਾ। ਅਤੇ ਥੋੜ੍ਹਾ ਜਿਹਾ ਤੁਹਾਨੂੰ ਵਿਖਾ ਦਿੰਦਾ ਮੈਂ ਹੋਰ ਮਾਹੌਲ। ਮੂੰਹ 'ਚ ਤੇ ਉਹ ਜਿਵੇਂ ਆਪਣੇ ਨਵੰਬਰ ਦਸੰਬਰ 'ਚ ਬਣਦੀ ਗੱਲ ਉਹ ਨਿਕਲ ਆਉਂਦਾ। ਸਾਰੇ ਮੇਰੇ ਵੱਲ ਦੇਖਦੇ ਨੇ ਕਿ ਬਾਬਾ ਜੀ ਕਿੱਥੋਂ ਆਏ ਨੇ, ਕੌਣ ਨੇ, ਇਹਨਾਂ ਨੂੰ ਪਤਾ ਨਹੀਂ। ਸਵੇਰੇ ਜਦੋਂ ਆਪਾਂ ਘੁੰਮਾਂਗੇ ਸ਼ਹਿਰ ਦੇ ਵਿੱਚ, ਗੇੜਾ ਫੇੜਾ ਮਾਰਾਂਗੇ, ਫਿਰ ਇਹਨਾਂ ਨੂੰ ਪਤਾ ਲੱਗੂਗਾ, ਹਾਂ ਬਾਈ ਯਾਰ ਇਹ ਤਾਂ ਉਹ ਬੰਦੇ ਨੇ ਯਾਰ, ਕੌਣ ਆਏ। ਫਿਰ ਪੁੱਛਦੇ ਨੇ ਕਿੱਥੋਂ ਆਏ ਹੋ ਤੁਸੀਂ, ਕੀ ਕਰਦੇ ਹੋ। ਫਿਰ ਉਹਨਾਂ ਨੂੰ ਦੱਸੀਦਾ ਭਾਈ ਅਸੀਂ ਪੰਜਾਬ ਤੋਂ ਆਏ ਹਾਂ ਅਤੇ ਇਵੇਂ ਰਹਿੰਦੇ ਹਾਂ ਤਿਆਰ ਬਰ ਤਿਆਰ। ਸੋ ਜਿਨ੍ਹਾਂ ਨੂੰ ਤਾਂ ਵਿਚਾਰੇ ਜਿਹੜੇ ਤਾਂ ਦੋਖੀ ਨੇ, ਉਹਨਾਂ ਨੂੰ ਤਾਂ ਦੁੱਖ ਲੱਗਦਾ ਹੈ ਨਾ ਵੀ ਬਾਣੇ 'ਚ ਕਿਉਂ ਘੁੰਮਦੇ ਇੱਦਾਂ ਉੱਦਾਂ, ਕਿਉਂਕਿ ਦੇਖੋ ਇੰਨੀ ਦੁਨੀਆ ਘੁੰਮਦੀ, ਅੱਜ ਤੱਕ ਬਾਣੇ 'ਚ ਕਿਸੇ ਨੇ ਪ੍ਰਸਾਰ ਪ੍ਰਸਾਰ ਨਹੀਂ ਕੀਤਾ। ਚਲੋ ਇਹ ਵੀ ਗੁਰੂ ਸਾਹਿਬ ਸੇਵਾ ਲੈਂਦੇ ਨੇ ਹੈ ਨਾ। ਅਤੇ ਆਪਾਂ ਚੱਕਰਵਰਤੀ ਚੈੱਕ ਕਰੋ। ਸੋ ਬਿਲਕੁਲ ਉਹਨੂੰ ਉਹਦਾ ਕਰਦੇ ਹੋਏ ਅਤੇ ਬਣਾਇਆ ਹੋਇਆ ਪਿੰਜਰਾ। ਸੋ ਇੱਧਰ ਬੱਚੇ ਵਗੈਰਾ ਦੂਜਾ ਤੀਜਾ ਸਾਰਾ। ਸੋ ਚੱਲਦੇ ਹਾਂ, ਦੇਖਦੇ ਹਾਂ ਕੀ ਬਣਦਾ। ਪਾਪਾ ਜੀ ਮੇਰੇ ਵੱਲ ਵੇਖੀ ਜਾਂਦੇ, ਉੱਧਰੋਂ ਮਾਤਾ ਜੀ ਵੀ ਸਾਈਕਲ ਲਾ ਕੇ ਆ ਗਏ ਨੇ। ਅਤੇ ਮੇਰਾ ਇਰਾਦਾ ਇੱਕ ਅੱਧੀ ਸਟੋਰੀ ਵੀ ਆਪਾਂ ਆਪਣੇ ਫੋਨ ਦੇ ਵਿੱਚ, ਆਪਣੇ ਇੰਡੀਆ ਦੇ 10-12, ਇੱਧਰ ਵੱਜ ਚੁੱਕੇ ਨੇ 6। ਸੋ ਥੋੜ੍ਹੀ ਜਿਹੀ ਇੱਧਰ ਬਣਾ ਲੈਂਦੇ ਹਾਂ ਆਪਾਂ ਸਟੋਰੀ ਸ਼ੋਰੀ ਜੀ, ਅਤੇ ਇੱਧਰ ਕਰ ਲੈਂਦੇ ਕ੍ਰੀਏਟ, ਅਤੇ ਬਾਅਦ ਦੇ ਵਿੱਚ ਆਪਾਂ ਜਿਹੜੀ ਆ ਵੀਡੀਓ ਜਿਹੜੀ ਆ ਉਹ ਆਪਾਂ ਪਾ ਦਾਂਗੇ। ਸੋ ਬਿਲਕੁਲ ਆਪਾਂ ਇੱਕ ਛੋਟਾ ਜਿਹਾ ਮਾਈਨਰ ਜਿਹਾ ਸ਼ਾਟ ਲੈ ਲੈਂਦੇ ਹਾਂ। ਸੋ ਚੱਲਦੇ ਹਾਂ ਅੱਗੇ, let's see. ਅੱਗੇ ਤੁਹਾਨੂੰ ਥੋੜ੍ਹਾ ਜਿਹਾ ਮਾਰਕੀਟ ਦਿਖਾ ਦਿੰਦਾ ਵਾਂ। ਥੋੜ੍ਹੀ ਜਿਹੀ ਲੰਬੀ ਲੈ ਚੱਲਦੇ ਹਾਂ ਵੀਡੀਓ, ਤੁਸੀਂ ਵੀ ਮੇਰੇ ਨਾਲ ਇੰਜੋਏ ਕਰ ਲਓ, ਥੋੜ੍ਹਾ ਜਿਹਾ ਵਿਊ ਦੇਖ ਲਓ। ਟਾਈਮ ਕਿੰਨਾ ਹੋ ਗਿਆ? 10:12। ਮੈਨੂੰ ਵੀਡੀਓ ਐਡਿਟ ਵੀ ਕਰਨੀ ਪੈਣੀ ਆ ਅਤੇ ਥੰਬਨੇਲ ਮੈਂ ਪਹਿਲਾਂ ਹੀ ਐਡਿਟ ਕੀਤਾ ਹੋਇਆ। So restaurants, cafe, bars, I have to find my place where I can eat something good. ਅਤੇ ਚੱਲਦੇ ਹਾਂ ਅੱਗੇ, ਦੇਖਦੇ ਹਾਂ, ਲੱਭਦੇ ਹਾਂ ਕੀ ਲੱਭਦਾ। ਸੋ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਵਿਚਾਰੇ ਦੀ ਉਮਰ 70-80 ਸਾਲ ਹੋਣੀ ਆ। ਫੋਨ ਮੈਂ ਆਪਣਾ ਸੇਫ ਕਰ ਲੈਂਦਾ, ਥੱਲੜੇ ਵਾਲੀ ਜੇਬ 'ਚ ਪਾ ਲੈਂਦਾ, ਕਿਉਂਕਿ ਜੈਕਟ ਦੇ ਵਿੱਚੋਂ ਕੋਈ ਵੀ ਸ਼ੇਰ ਪੰਜਾ। ਬੀਬੀ ਚੈੱਕ ਕਰੋ ਤੁਸੀਂ, ਜਾਂਦੀ ਕਿ ਨਹੀਂ ਸਾਈਕਲ 'ਤੇ, ਮਾਰਦੀ ਛਾਲਾਂ, ਆਪਣੇ ਵਾਲੇ ਮੋਟਰਸਾਈਕਲਾਂ 'ਤੇ ਗੱਡੀਆਂ 'ਤੇ ਚੜ੍ਹੇ ਹੁੰਦੇ ਨੇ, ਚੈੱਕ ਕਰੋ। ਸੋ ਬਿਲਕੁਲ ਆਪਾਂ ਮਾਰਕੀਟ ਦੇ ਵਿੱਚ ਪਹੁੰਚ ਚੁੱਕੇ ਹਾਂ। So maybe I have to finish my vlog here because I have to find something. So ਚੱਲਦੇ ਹਾਂ, ਉਹ ਦੇਖਦੇ ਹਾਂ ਉੱਥੇ ਕੀ ਆ। ਸੋ ਬਿਲਕੁਲ ਆਪਾਂ ਪਹੁੰਚ ਚੁੱਕੇ ਹਾਂ ਜੀ ਮਾਰਕੀਟ ਦੇ ਵਿੱਚ। ਹੁਣ ਮੇਰਾ ਇਰਾਦਾ ਮੈਂ ਕੈਮਰਾ ਬੰਦ ਕਰਦਾ ਰਾਤ ਦਾ, ਫਿਰ ਆਪਾਂ ਕੱਲ੍ਹ ਨੂੰ ਆਪਾਂ ਕੀ ਕਰਨਾ ਵਾ, ਕੱਲ੍ਹ ਨੂੰ ਆਪਾਂ ਸਾਰੀ ਜਾਣਕਾਰੀ ਇੱਧਰ ਵੀ ਦੇਖ ਸਕਦੇ ਹੋ ਤੁਸੀਂ ਵੀਡੀਓ ਫੋਟੋ ਵਗੈਰਾ ਵਾਸਤੇ। ਸੋ ਇੱਧਰ ਵੀ ਇਸ ਟਾਈਮ ਸਾਰੇ ਗੋਰੇ ਗੋਰੀਆਂ ਸਭ ਇਸ ਟਾਈਮ ਪੂਰਾ ਲੱਭਾ ਲੱਭ ਹੋਇਆ ਪਿਆ ਕੰਮ, ਲੋਕ ਟਿਕਦੇ ਨਹੀਂ ਰਾਤ ਨੂੰ। ਠੰਡ ਜਿਹੜੀ ਆ ਰਾਤ ਨੂੰ ਮਾਈਨਸ ਹੋ ਜਾਣੀ ਆ। ਸੋ ਚੱਲਦੇ ਹਾਂ, ਦੇਖਦੇ ਹਾਂ ਕੀ ਬਣਦਾ ਅੱਗੇ। ਇੱਧਰ ਹੈਗਾ ਹੋਰ, ਉਹ ਆਪਾਂ ਨੂੰ ਸਿਸਟਮ ਚਾਹੀਦਾ ਨਹੀਂ।
ਤੇ ਬਿਲਕੁਲ ਚੱਲਦੇ ਹਾਂ ਅੱਗੇ, ਟਰੋਲਾ, ਕਰੋਲਾ, ਮਰੋਲਾ ਤੇ ਸ਼ਰੋਲਾ। ਤੇ ਆਹ ਚੈੱਕ ਕਰੋ ਆਪਣਾ, ਅੱਗੇ ਆ ਗਿਆ ਡਿਜ਼ਨੀਲੈਂਡ। ਡਿਜ਼ਨੀਲੈਂਡ ਕਹਿਣ ਦਾ ਭਾਵ ਤੇ ਕ੍ਰਿਸਮਸ ਮਾਰਕੀਟ। ਸੋ ਚਲੋ ਠੀਕ ਹੈ ਜੀ, ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਵਾਗਤ ਕਰਦੇ ਹਾਂ ਜੀ ਅਗਲਾ ਤੁਹਾਡੇ ਨਵੇਂ ਚੈਨਲ ਦੇ ਵਿੱਚ, ਵਲੌਗ ਦੇ ਵਿੱਚ। ਅਗਲੀ ਵਾਰੀ ਹੁਣ ਇੰਨਾ ਅਗਲੀ ਵਾਸਤੇ ਚ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਦਿਓ। ਧੰਨਵਾਦ।